ਬਾਬਾ ਜੀ ਨੂੰ। ਬਹੁਤ ਸਾਰੀਆਂ ਪਿਆਰੀਆਂ ਸਾਡੇ ਇਲਾਕੇ ਦੀਆਂ ਨਾਮਵਾਰ ਸ਼ਖਸੀਅਤਾਂ ਪਹੁੰਚੀਆਂ ਨੇ, ਪਰ ਆਪਾਂ ਧਾਰਮਿਕ ਬੁਲਾਰਿਆਂ ਨੂੰ ਜਿਹੜਾ ਸਮਾਂ ਦੇਣਾ ਹੈ। ਸਭ ਤੋਂ ਪਹਿਲਾਂ ਮੈਂ ਬੇਨਤੀ ਕਰਾਂ ਕਿ ਸਾਡੇ ਨੇੜਲੇ ਨਗਰ ਦੇ ਵੀਰਭਾਨ ਸਿੰਘ ਜੀ ਮੌੜ ਮਾਲਵਾ, ਉਹ ਆਪ ਸੰਗਤਾਂ ਦੇ ਨਾਲ ਥੋੜੇ ਸਮੇਂ ਲਈ ਸੀਮਤ ਸਮੇਂ ਦੇ ਅੰਦਰ ਆਪਣੀ ਵਿਚਾਰ ਰੱਖਣਗੇ ਔਰ ਬਾਬਾ ਜੀ ਨੂੰ ਸ਼ਰਧਾਂਜਲੀ ਭੇਟ ਕਰਨਗੇ। ਵੀਰਭਾਨ ਮੌੜ ਮਾਲਵਾ ਜੀ।
ਜੁਗੋ ਜੁਗ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਉਹਨਾਂ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਬਹੁਤ ਹੀ ਸਤਿਕਾਰਯੋਗ ਬਾਬਾ ਸਾਧੂ ਸਿੰਘ ਜੀ ਖਾਲਸਾ, ਉਹਨਾਂ ਦੀ ਅੰਤਮ ਅਰਦਾਸ ਵਿੱਚ ਸ਼ਾਮਲ ਮਾਤਾ ਭੈਣਾਂ, ਵੀਰ ਬਜ਼ੁਰਗ, ਫਤਿਹ ਪ੍ਰਵਾਨ ਕਰੋ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਵੇਂ ਪ੍ਰਕਿਰਤੀ ਦਾ ਅਸੂਲ ਹੈ, ਸੰਸਾਰ ਦੇ ਵਿੱਚ ਜੋ ਵੀ ਜੀਵ ਪੈਦਾ ਹੁੰਦਾ ਹੈ ਉਸ ਨੇ ਇੱਕ ਦਿਨ ਜਾਣਾ ਹੁੰਦਾ ਹੈ। ਜੋ ਉਪਜਿਓ ਸੋ ਬਿਨਸ ਹੈ, ਪਰੋ ਆਜ ਕੇ ਕਾਲ, ਨਾਨਕ ਹਰ ਗੁਣ ਗਾਇ ਲੈ ਛਾਡ ਸਗਲ ਜੰਜਾਲ। ਸਮਾਂ ਬਹੁਤਾ ਨਹੀਂ ਕਿ ਜਦੋਂ ਆਪਾਂ ਸਾਧੂ ਸਿੰਘ ਜੀ ਉਹਨਾਂ ਦੇ ਜੀਵਨ ਬਾਰੇ ਸੁਣਿਆ, ਇੰਨੀ ਸਾਦਗੀ ਸੀ, ਨਿਮਰਤਾ ਸੀ। ਜਿਵੇਂ ਸਤਿਕਾਰਯੋਗ ਮਾਸਟਰ ਗੁਰਚਰਨ ਸਿੰਘ ਜੀ ਦੱਸ ਰਹੇ ਸਨ ਕਿ ਉਹਨਾਂ ਦਾ ਜੀਵਨ ਗੁਰੂ ਘਰ ਨੂੰ ਸੇਵਾ ਨੂੰ ਸਮਰਪਿਤ ਸੀ। ਜਦੋਂ ਅਸੀਂ ਵੀ ਆਉਣਾ, ਇੰਨੇ ਪਿਆਰ ਦੇ ਨਾਲ ਉਹਨਾਂ ਨੇ ਬੋਲਣਾ। ਪਰ ਅਸੀਂ ਆਪਣੇ ਆਪ ਨੂੰ ਭਾਗਾਂ ਵਾਲਾ ਸਮਝੀਏ ਕਿ ਐਸੇ ਇਨਸਾਨਾਂ ਦੀ ਜਿਹੜੀ ਅੰਤਮ ਅਰਦਾਸ ਵਿੱਚ ਸ਼ਾਮਲ ਹੋ ਜਾਣਾ, ਇਹ ਵੀ ਵੱਡੇ ਭਾਗਾਂ ਦੀ ਨਿਸ਼ਾਨੀ ਹੈ। ਕਿਵੇਂ? ਕਿਉਂਕਿ ਉਹ ਸੱਚਖੰਡ ਨੂੰ ਗਏ। ਜੇ ਅਸੀਂ ਗੁਰਮਤਿ ਅਨੁਸਾਰ, ਧਰਮ ਨੀਤੀ ਅਨੁਸਾਰ ਵਿਚਾਰ ਕਰੀਏ, ਇੱਕ ਗੱਲ ਤੇ ਇਹ ਕਿ ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ, ਬਖਸ਼ਿਸ਼ਾਂ ਦਾ ਸਮਾਂ ਸੀ। ਦੂਸਰੇ ਪਾਸੇ ਰੋਜ਼ ਅੰਮ੍ਰਿਤ ਵੇਲੇ ਗਿਆਨੀ ਜੀ ਜੋ ਆਪਾਂ ਨੂੰ ਕਥਾ ਵਿਚਾਰਾਂ ਰਾਹੀਂ ਸਮਝਾਉਣਾ ਕਰਦੇ ਨੇ ਵੀ ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਉਹ ਗੁਰੂ ਘਰ ਨੂੰ ਆ ਰਹੇ ਸੀ, ਇਸ ਕਰਕੇ ਗੁਰੂ ਸਾਹਿਬ ਨੇ ਉਹਨਾਂ ਦਾ ਫਿਰ ਜਿਹੜੀ ਬੰਦਗੀ ਸੀ, ਜਿਹੜੀ ਉਹਨਾਂ ਦੀ ਸੇਵਾ ਸੀ, ਉਸ ਨੂੰ ਪ੍ਰਵਾਨ ਕਰਦੇ ਹੋਏ ਉਹਨਾਂ ਨੇ ਆਪਣੀ ਗੋਦ ਵਿੱਚ ਲਿਆ।
ਜਿਸ ਤਰ੍ਹਾਂ ਬੱਚਾ ਮਾਂ ਦੀ ਗੋਦ ਵਿੱਚ ਹੁੰਦਾ ਹੈ ਤੇ ਕੋਈ ਫਿਕਰ ਨਹੀਂ ਹੁੰਦਾ ਬੱਚੇ ਨੂੰ, ਆਪਾਂ ਗੁਰੂ ਦੀ ਗੋਦ ਵਿੱਚ ਬੈਠੇ ਆਂ, ਇਸ ਕਰਕੇ ਗੁਰੂ ਦੀਆਂ ਬਖਸ਼ਿਸ਼ਾਂ ਜੋ ਭਾਈ ਸਾਧੂ ਸਿੰਘ ਨੇ ਲਈਆਂ, ਸਤਿਗੁਰੂ ਕਿਰਪਾ ਕਰਨ, ਭਾਵੇਂ ਉਹਨਾਂ ਦਾ ਜਿਹੜਾ ਜੀਵਨ ਸੀ ਉਹਨਾਂ ਨੇ ਸੇਵਾ ਨੂੰ, ਬੰਦਗੀ ਨੂੰ ਸਮਰਪਿਤ ਕੀਤਾ, ਫਿਰ ਵੀ ਅਸੀਂ ਗੁਰੂ ਚਰਨਾਂ ਦੇ ਵਿੱਚ ਇਹੀ ਅਰਦਾਸ ਕਰਦੇ ਹਾਂ, ਕਿਉਂਕਿ ਜੋ ਵੀ ਸੰਸਾਰ ਤੇ ਆਇਆ ਰਹਿਣਾ ਕਿਸੇ ਨੇ ਨਹੀਂ, ਪਰ ਜੋ ਸੇਵਾ ਹੈ ਗੁਰਮਤਿ ਦੇ ਦੋ ਸਿਧਾਂਤ ਹੈ, ਦੋ ਪੰਖ ਹੈ, ਸੇਵਾ ਤੇ ਸਿਮਰਨ। ਉਹਨਾਂ ਨੇ ਸੇਵਾ ਵੀ ਕੀਤੀ, ਸਿਮਰਨ ਵੀ ਕੀਤਾ। ਮੈਂ ਰਾਤ ਇੱਕ ਗ੍ਰੰਥ ਪੜ੍ਹ ਰਿਹਾ ਸੀ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜਿਹੜੇ ਚੌਵੀ ਅਵਤਾਰਾਂ ਦਾ ਵਰਣਨ ਕੀਤਾ ਨਾ, ਉਹ ਵਿਸ਼ਨੂੰ ਦੇ ਸਤਾਰਵੇਂ ਜਿਹੜੇ ਅਵਤਾਰ ਸੀ ਧਨੰਤਰ ਵੈਦ। ਜਦੋਂ ਕਿ ਦੁਨੀਆ ਦੇ ਵਿੱਚ ਸਾਡਾ ਖਾਣ ਪਾਣ ਬਦਲ ਗਿਆ, ਸਾਨੂੰ ਫਿਰ ਰੋਗ ਲੱਗਣੇ ਸ਼ੁਰੂ ਹੋ ਗਏ। ਫਿਰ ਅਕਾਲ ਪੁਰਖ ਦੇ ਦੁਆਰੇ ਤੇ ਜਦੋਂ ਇਹ ਬੇਨਤੀ ਕੀਤੀ ਵੀ ਰੋਗਾਂ ਨੂੰ ਨਿਵਾਰਨ ਕਰਨ ਵਾਸਤੇ ਵੀ ਸਾਨੂੰ ਕਿਸੇ ਦਵਾਈ ਦੀ, ਔਸ਼ਧ ਦੀ ਲੋੜ ਪੈਣੀ ਹੈ, ਫਿਰ ਜਿਹੜੇ ਧਨੰਤਰ ਵੈਦ ਆਏ ਨਾ, ਧਨੰਤਰ ਵੈਦ, ਉਹ ਗੁਰਮੁਖੋ ਉਹਨਾਂ ਦੀ ਨਿਗਾਹ ਦੇ ਨਾਲ ਰੋਗ ਹਟ ਜਾਇਆ ਕਰਦੇ ਸੀ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਪਰ ਸਮਾਂ ਉਹਨਾਂ ਤੇ ਵੀ ਭਾਈ ਸਾਧੂ ਸਿੰਘ ਵਾਲਾ ਆਇਆ, ਐਸਾ ਸਮਾਂ ਬਣਿਆ ਕਿ ਕੁਦਰਤ ਕਵਨ ਕਹਾ ਵਿਚਾਰ, ਕਾਰਨ ਕਰਤੇ ਵਸ ਹੈ ਜਿਨ ਕਲ ਰੱਖੀ ਧਾਰ। ਮਹਾਰਾਜ ਦੀ ਗੁਰਬਾਣੀ ਦਾ ਫਰਮਾਨ ਹੈ ਕਿ ਜੋ ਤਕਸ਼ਕ ਨਾਗ ਇੱਕ ਖੂੰਡੀ ਦਾ ਰੂਪ ਬਣ ਕੇ ਰਸਤੇ ਵਿੱਚ ਪਿਆ ਤੇ ਉਸਨੇ ਡੰਗ ਮਾਰਿਆ ਪਿੱਛੇ ਢੁਰੀ ਤੇ, ਪਰ ਕਿਉਂਕਿ ਉੱਥੇ ਧਨੰਤਰ ਵੈਦ ਦੀ ਨਿਗਾਹ ਨਹੀਂ ਸੀ ਜਾਂਦੀ, ਇਸ ਕਰਕੇ ਉਹਦਾ ਵੀ ਸਰੀਰਕ ਤੌਰ ਤੇ ਉਹਨੂੰ ਜਾਣਾ ਪਿਆ। ਆਪਾਂ ਵੀ ਇੱਕ ਦਿਨ ਸੰਸਾਰ ਤੋਂ ਜਾਣਾ ਹੈ। ਜਿਵੇਂ ਆਪਾਂ ਭਾਈ ਸਾਧੂ ਸਿੰਘ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਹੈ, ਇਸ ਕਰਕੇ ਆਪਾਂ ਵੀ ਉਹਨਾਂ ਦੇ ਜੀਵਨ ਤੋਂ ਪ੍ਰੇਰਣਾ ਲਈਏ। ਗੁਰਮੁਖ ਪਿਆਰ ਸੇਵਾ ਕਰੀਏ, ਸਿਮਰਨ ਕਰੀਏ। ਇਹ ਸਥਾਨ ਬਹੁਤ ਹੀ ਤੁਸੀਂ ਵਧਾਈ ਦੇ ਪਾਤਰ, ਬਹੁਤ ਸੁੰਦਰ ਸਥਾਨ ਬਣਿਆ, ਤੁਸੀਂ ਬਹੁਤ ਸੇਵਾ ਕਰਦੇ ਹੋ। ਅੰਤ ਵਿੱਚ ਮੈਂ ਸਤਿਗੁਰਾਂ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਕਿ ਸਤਿਗੁਰੂ ਬਾਬਾ ਸਾਧੂ ਸਿੰਘ ਜੀ ਨੂੰ ਚਰਨਾਂ ਵਿੱਚ ਨਿਵਾਸ ਬਖਸ਼ਣ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦੀ ਸਮਰੱਥਾ ਬਖਸ਼ਣ, ਕਿਉਂਕਿ ਮੌੜ ਨੌਬਾਦ ਤੇ ਠੱਠੀ ਪਾਈ ਇੱਕੋ ਹੀ ਸਾਡਾ ਪਿੰਡ ਹੈ। ਮੈਂ ਆਪਣੇ ਪਿੰਡ ਮੌੜ ਨੌਬਾਦ ਵੱਲੋਂ ਵੀ ਸ਼ਰਧਾ ਦੇ ਫੁੱਲ ਭੇਟ ਕਰਦਾ ਖਿਮਾ ਦਾ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਹੁਤ ਬਹੁਤ ਧੰਨਵਾਦ ਸਾਡੇ ਵੱਡੇ ਵੀਰ ਵੀਰਭਾਨ ਮੌੜ ਮਾਲਵਾ ਜੀ ਦਾ, ਜਿਹੜੇ ਕਿ ਸਾਡੇ ਇਲਾਕੇ ਦੀ ਇੱਕ ਨਾਮਵਰ ਸ਼ਖਸੀਅਤ ਨੇ ਔਰ ਆਪ ਸਮੂਹ ਸੰਗਤਾਂ ਇਹਨਾਂ ਨੂੰ ਭਲੀ ਭਾਂਤ ਜਾਣਦੇ ਹੋ। ਸੋ ਸਤਿਗੁਰੂ ਜੀ ਦੀ ਪਾਵਨ ਬਚਨ ਅਨੁਸਾਰ ਗੁਰਮੁਖ ਜਨਮ ਸਵਾਰ ਦਰਗਹਿ ਚੱਲਿਆ, ਸੱਚੀ ਦਰਗਹਿ ਜਾਏ ਸੱਚਾ ਪਿੜ ਮੱਲਿਆ।